ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਪੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਛੇ ਜੂਨ ਦਾ ਦਿਹਾੜਾ ਸਿੱਖਾਂ ਦੇ ਇਤਿਹਾਸ ਦੇ ਵਿੱਚ ਇੱਕ ਬੜੇ ਗਹਿਰੇ ਜ਼ਖਮ ਦੇ ਵਾਂਗੂ ਹਮੇਸ਼ਾ ਅਸੀਂ ਕਹਿ ਸਕਦੇ ਕਿ ਇਸੇ ਤਰੀਕ ਤੇ ਆਣ ਕੇ ਹਰਿਆ ਹੋ ਜਾਂਦਾ। ਦੁੱਖ ਦਿੰਦਾ ਕਿ ਸਿੱਖਾਂ ਦੇ ਸਭ ਤੋਂ ਪਵਿੱਤਰ ਤੇ ਸਭ ਤੋਂ ਮਾਨਤਾ ਹਾਸਲ ਕੀਤੇ ਹੋਏ ਸਥਾਨ ਜਾਂ ਸਰਬਉੱਚ ਸਥਾਨ ਜਿਹੜਾ ਹੈਗਾ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਘਟਨਾ। ਹਾਲਾਂਕਿ ਸਰਕਾਰੀ ਤੌਰ ਤੇ ਇਹਨੂੰ ਬਲੂ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ, ਪਰ ਦੂਸਰੇ ਪਾਸੇ ਜਦੋਂ ਸਿੱਖ ਯਾਦ ਕਰਦੇ ਨੇ ਤਾਂ ਉਹ ਘੱਲੂਘਾਰਾ ਕਹਿੰਦੇ ਨੇ। ਤੇ ਇਸੇ ਮੌਕੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਈ ਗੁਰੂ ਘਰਾਂ ਤੇ ਵੀ ਇੱਕੋ ਸਮੇਂ ਤੇ ਹਮਲਾ ਕੀਤਾ ਗਿਆ। ਕੀ ਸਾਜ਼ਿਸ਼ ਸੀ ਇਸ ਦੀ? ਤੇ ਸਭ ਤੋਂ ਵੱਡੀ ਗੱਲ ਇਹ ਕਿ ਉਸ ਸਾਜ਼ਿਸ਼ ਨੂੰ ਇੰਨਾ ਲੰਮਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਹਾਲੇ ਵੀ ਉਸ ਤਰੀਕੇ ਦੀਆਂ ਘਟਨਾਵਾਂ, ਉਸ ਤਰੀਕੇ ਦੇ ਤੌਰ ਤਰੀਕੇ ਜਾਂ ਉਸ ਤਰੀਕੇ ਦੀ ਹੀਣ ਭਾਵਨਾ ਸਿੱਖਾਂ ਪ੍ਰਤੀ ਖਾਸ ਕਰਕੇ ਦੇਖਣ ਨੂੰ ਨਜ਼ਰ ਆਉਂਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ, ਜਿਸ ਗੱਲ ਦੀ ਚਿੰਤਾ ਇਸ ਵਕਤ ਪੂਰੇ ਡਾਇਸਪੋਰਾ ਦੇ ਵਿੱਚ ਬੈਠਾ ਸਿੱਖ ਕਰ ਰਿਹਾ ਹੈ ਕਿ ਪਤਾ ਹੈ ਕਿ ਵਿਰੋਧੀ ਕੋਈ ਸਿੱਧੇ ਤੌਰ ਤੇ ਚੁਣੌਤੀ ਨਹੀਂ ਦੇ ਸਕਦਾ ਤੇ ਇਸੇ ਕਰਕੇ ਸਿੱਖਾਂ ਨੂੰ ਸਿੱਖਾਂ ਨਾਲ ਭਿੜਾਇਆ ਜਾ ਰਿਹਾ ਹੈ। ਤੇ ਅੱਜ ਬਹੁਤ ਸਾਰੇ ਸ਼ੰਕੇ ਸੀ ਕਿ ਦੁਬਾਰਾ ਹਾਲਾਤ ਵਿਗੜ ਸਕਦੇ ਨੇ, ਤਲਵਾਰਾਂ ਚੱਲ ਸਕਦੀਆਂ ਨੇ। ਇੱਕ ਘਟਨਾ ਵਾਪਰੀ ਹੈ ਅੱਜ ਜਿਸ ਨੇ ਧਿਆਨ ਖਿੱਚਿਆ ਲੋਕਾਂ ਦਾ। ਹਾਲਾਂਕਿ ਮੌਕਾ ਪਾ ਕੇ ਕੁਝ ਲੋਕਾਂ ਨੇ ਮੌਕੇ ਤੇ ਕਾਬੂ ਵੀ ਕਰ ਲਿਆ। ਜ਼ਿਕਰ ਉਹਦਾ ਕਰਨਾ ਕਿ ਛੇ ਜੂਨ ਦਾ ਦਿਹਾੜਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕਿਸ ਤਰੀਕੇ ਨਾਲ ਬੀਤਿਆ, ਕਿ ਦੋ ਧਿਰਾਂ ਦੇ ਵਿਚਾਲੇ ਕੋਈ ਵੱਡੀ ਡੀਲ ਹੋਈ ਹੈ, ਇਸ ਦੇ ਸ਼ੰਕੇ ਜ਼ਾਹਿਰ ਕੀਤੇ ਗਏ, ਜਾਂ ਜਿਸ ਤਰੀਕੇ ਨਾਲ ਸੁਖਦ ਮਾਹੌਲ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਨੇਪਰੇ ਚੜ੍ਹ ਗਿਆ, ਤਾਂ ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਕੁਝ ਆਪਣੇ ਤੌਰ ਤੇ ਲਾਇਆ ਹੋਇਆ ਜਥੇਦਾਰ ਕਹਿੰਦੇ ਨੇ, ਕੁਝ ਲੋਕ ਕਹਿੰਦੇ ਨੇ ਕਿ ਮਾਨਤਾ ਪ੍ਰਾਪਤ ਨਹੀਂ, ਜਾਂ ਜਿਹੜੀਆਂ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਜਾਂ ਐਸਜੀਪੀਸੀ ਨੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਉਹਨਾਂ ਨੂੰ ਬੂਰ ਪੈ ਗਿਆ। ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਛੇ ਜੂਨ ਦਾ ਦਿਹਾੜਾ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਕਿਸ ਤਰੀਕੇ ਨਾਲ ਇੱਕ ਜ਼ਖਮ ਦੇ ਵਾਂਗੂ ਹਮੇਸ਼ਾ ਇਸ ਤਰੀਕ ਨੂੰ ਆਣ ਕੇ ਹਰਿਆ ਹੋ ਜਾਂਦਾ। ਤਾਂ ਅੱਜ ਉਹੀ ਦਿਨ ਸੀਗਾ, ਪਰ ਬਹੁਤ ਸਾਰੇ ਸ਼ੰਕੇ ਸੀਗੇ ਕਿ ਮਾਹੌਲ ਵਿਗੜ ਸਕਦਾ ਹੈ, ਕਿ ਹਾਲਾਤ ਵਿਗਾੜੇ ਜਾ ਸਕਦੇ ਨੇ, ਕਿ ਦੋ ਧਿਰਾਂ ਨੂੰ ਅੱਗੇ ਪਿੱਛੇ ਆਹਮੋ ਸਾਹਮਣੇ ਕੀਤਾ ਜਾ ਸਕਦਾ ਹੈ। ਜੇ ਫਸੀਲ ਤੋਂ ਜਥੇਦਾਰ ਬੋਲੇ ਜਿਨ੍ਹਾਂ ਨੂੰ ਪੂਰੀ ਮਾਨਤਾ ਪ੍ਰਾਪਤ ਨਹੀਂ, ਤਾਂ ਮਾਹੌਲ ਦੇ ਵਿਗੜਨ ਦੀਆਂ ਕਿਆਸ ਰਾਈਆਂ ਲਗਾਤਾਰ ਚੱਲ ਰਹੀਆਂ ਸੀ। ਅੱਜ ਦਾ ਮਾਹੌਲ ਕਿਸ ਤਰੀਕੇ ਨਾਲ ਰਿਹਾ? ਹਾਲਾਂਕਿ ਇੱਕ ਘਟਨਾ ਦਾ ਵੀ ਆਪਾਂ ਜ਼ਿਕਰ ਕਰਨਾ ਜਿਹੜੀ ਉੱਥੇ ਇੱਕ ਸਿੰਘ ਦੇ ਵੱਲੋਂ ਕੋਸ਼ਿਸ਼ ਕੀਤੀ ਕਿ ਕੁਝ ਮਾਹੌਲ ਵਿਗਾੜਨ ਦੀ, ਪਰ ਸਭ ਤੋਂ ਪਹਿਲਾਂ ਜਿਹੜੇ ਮੁੱਢਲੇ ਹਾਲਾਤ ਜਿਹੜੇ ਆਪਾਂ ਜੇ ਜਾਣਨੇ ਹੁਣ ਤਾਂ ਕੀ ਕਿਵੇਂ ਦੇ ਰਹੇ ਅੱਜ ਦੇ ਹਾਲਾਤ ਉੱਥੇ?
ਘੱਲੂਘਾਰਾ, ਇਕਤਾਲਵੀਆਂ ਘੱਲੂਘਾਰਾ ਅੱਜ ਵੀ ਉਸੇ ਤਰ੍ਹਾਂ ਸਾਡੇ ਜਿਹੜੇ ਦਿਲਾਂ ਤੇ ਉਕਰਿਆ ਹੋਇਆ ਜਿਸ ਤਰ੍ਹਾਂ ਨੇ ਅੱਜ ਹੀ ਵਾਪਰਿਆ ਹੁੰਦਾ।
ਜੀ।
ਸਿੱਖ ਹਰ ਸਾਲ ਛੇ ਜੂਨ ਨੂੰ ਇਹਨੂੰ ਘੱਲੂਘਾਰਾ, ਤੀਸਰਾ ਘੱਲੂਘਾਰਾ ਕਹਿ ਕੇ ਮਨਾਉਂਦੇ ਆ, ਕਿਉਂਕਿ ਪਹਿਲਾ ਘੱਲੂਘਾਰਾ ਜਿਹੜਾ ਸਤਾਰਾਂ ਸੌ ਛਿਆਲੀ ਵਿੱਚ ਵਾਪਰਿਆ ਸੀਗਾ ਕਾਹਨੂੰਵਾਲ ਦੇ ਛੰਭ ਦੇ ਜੰਗਲਾਂ ਦੇ ਵਿੱਚ, ਤੇ ਉੱਥੇ ਸੱਤ ਤੋਂ ਲੈ ਕੇ ਦਸ ਹਜ਼ਾਰ ਸਿੰਘ ਸ਼ਹੀਦ ਹੋਏ ਸੀ।
ਜੀ।
ਵੱਡਾ ਘੱਲੂਘਾਰਾ ਕੁੱਪ ਰਹੀੜੇ ਬਰਨਾਲੇ ਲਾਗੇ ਵਾਪਰਿਆ ਸੀਗਾ, ਤੇ ਜਿੱਥੇ ਦਸ ਤੋਂ ਲੈ ਕੇ ਤੇ ਪੰਜਾਹ ਹਜ਼ਾਰ ਸਿੱਖ ਸ਼ਹੀਦਾਂ ਸਿੰਘਾਂ ਦੇ ਸ਼ਹੀਦ ਹੋਣ ਦੀ ਖਬਰ। ਅਹਿਮਦ ਸ਼ਾਹ ਅਬਦਾਲੀ ਨਾਲ ਬਿਲਕੁਲ ਸਿੱਧੀਆਂ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਜੱਸਾ ਸਿੰਘ ਆਹਲੂਵਾਲੀਆ ਨੇ ਵੇਖਿਆ ਸੀ, ਤੇ ਅਹਿਮਦ ਸ਼ਾਹ ਅਬਦਾਲੀ ਉਹਦੇ ਚਿਹਰੇ ਦੇ ਤਪ ਤੋਂ, ਤੇਜ਼ ਤਪ ਤੋਂ ਇੰਨਾ ਕੁ ਘਬਰਾ ਗਿਆ ਸੀ, ਆ ਕੇ ਜਿਹੜੇ ਸਾਡੇ ਜੈਨ ਖਾਂ ਤੇ ਉਹ ਜਿਹੜੇ ਹੈਗੇ ਸੀ ਆਪਣੇ ਮਲੇਰਕੋਟਲੇ ਦੇ ਮਹਾਰਾਜੇ, ਉਹਨਾਂ ਕੋਲ ਬੈਠ ਕੇ ਆ ਕੇ
ਹੂੰ
ਤੇ ਨਾਲ ਉਹਨੇ ਕਿਹਾ ਸੀ ਵੀ ਸਿੱਖਾਂ 'ਚ ਤਾਕਤ ਬਹੁਤ ਹੈ।
ਜੀ।
ਤੇ ਇਹ ਇੱਕ ਜਿਹੜਾ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਅੱਜ ਤੋਂ ਇਕਤਾਲੀ ਸਾਲ ਪਹਿਲਾਂ ਜਿਹੜਾ ਘੱਲੂਘਾਰਾ ਵਾਪਰਿਆ ਸੀ, ਇਹਨੂੰ ਅਸੀਂ ਤੀਜਾ ਘੱਲੂਘਾਰਾ ਦਾ ਨਾਂ ਦਿੰਦੇ ਹਾਂ।
ਜੀ।
ਇਸ ਘੱਲੂਘਾਰੇ ਨੂੰ ਅੰਜਾਮ ਕਿਸੇ ਹੋਰ ਨਹੀਂ, ਸਾਡੀ ਆਪਣੀ ਸਰਕਾਰ ਨੇ ਦਿੱਤਾ ਸੀ।
ਜੀ।
ਆਪਣੀਆਂ ਫੌਜਾਂ ਆਪਣਿਆਂ ਤੇ ਚੜ੍ਹ ਕੇ ਆਈਆਂ ਸੀ। ਇਹ ਇਤਿਹਾਸ ਦੇ ਵਿੱਚ ਸ਼ਾਇਦ ਪਹਿਲੀ ਘਟਨਾ ਹੋਊਗੀ ਇਤਿਹਾਸ ਦੇ ਵਿੱਚ।
ਹੂੰ
ਤੇ ਜਦੋਂ ਇਹ ਚੜ੍ਹ ਕੇ ਆਈਆਂ ਸੀ ਤੇ ਇਹਨਾਂ ਨੇ ਪਹਿਲਾਂ ਤੇ ਇਹ ਗੱਲ ਕਹੀ ਸੀ ਵੀ ਅਸੀਂ ਦੋ ਘੰਟਿਆਂ ਦੇ ਵਿੱਚ ਜਿਹੜੇ ਭਿੰਡਰਾਂਵਾਲਾ ਤੇ ਇਹਨਾਂ ਸਾਥੀਆਂ ਨੂੰ ਫੜ ਕੇ
ਜੀ
ਤੇ ਇੰਦਰਾ ਗਾਂਧੀ ਦੇ ਦਰਬਾਰ 'ਚ ਪੇਸ਼ ਕਰ ਦਿਆਂਗੇ, ਲੇਕਿਨ ਉਹਨਾਂ ਨੂੰ ਬਹੱਤਰ ਘੰਟੇ ਲੱਗ ਗਏ।
ਹੂੰ
ਤੇ ਬਹੱਤਰ ਘੰਟੇ ਲੱਗਣ ਦੇ ਬਾਵਜੂਦ ਵੀ ਫੜਨਾ ਤੇ ਬੜੀ ਦੂਰ ਦੀ ਗੱਲ, ਉਲਟਾ ਜਿਹੜੇ ਕਹਿੰਦੇ ਸੀ ਬਿਨਾਂ ਗੋਲੀ ਚਲਾਏ ਅਸੀਂ ਫੜ ਕੇ ਲੈ ਆਵਾਂਗੇ, ਉਹਨਾਂ ਨੂੰ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਨਾ ਪਿਆ।
ਜੀ।
ਤੇ ਸਾਡੇ ਉਹ ਅਕਾਲੀ ਆਗੂ ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਘਟਨਾ ਵਾਪਰੀ, ਇਹ ਘੱਲੂਘਾਰਾ ਵਾਪਰਿਆ, ਤੋਂ ਕਹਿੰਦੇ ਸੀ ਵੀ ਜੇ ਇੱਥੇ ਟੈਂਕ ਤੇ ਤੋਪਾਂ ਆਈਆਂ ਤੇ ਸਾਡੇ ਉੱਪਰੋਂ ਲੰਘ ਕੇ ਸਾਡੀਆਂ ਲਾਸ਼ਾਂ ਦੇ ਉੱਪਰ ਲੰਘ ਕੇ ਜਾਊ।
ਜੀ।
ਉਹ ਨਾ ਲਾਸ਼ਾਂ ਲੱਭੀਆਂ ਤੇ ਨਾ ਉਹ ਲੀਡਰ ਲੱਭੇ, ਹੱਥ ਖੜੇ ਕਰਕੇ ਤੇ ਜਾ ਕੇ ਗ੍ਰਿਫਤਾਰੀਆਂ ਦੇ ਕੇ ਤੇ ਜੇਲ੍ਹਾਂ 'ਚ ਬੈਠ ਗਏ।
ਹੂੰ
ਤੇ ਜੇਲ੍ਹਾਂ ਦੇ ਵਿੱਚ ਬੈਠਣ ਤੋਂ ਬਾਅਦ ਜਦੋਂ ਬਾਹਰ ਆਏ ਡੇਢ ਸਾਲ ਬਾਅਦ, ਤੇ ਇੰਦਰਾ ਗਾਂਧੀ ਨੇ ਆਪਣੀ ਜੇਬ 'ਚੋਂ, ਆਪਣੇ ਪਰਸਨਲ ਖਾਤੇ 'ਚੋਂ ਕਰੋੜਾਂ ਰੁਪਏ ਖਰਚ ਕਰਕੇ ਇਸ ਟੁੱਟੇ ਹੋਏ ਅਕਾਲ ਤਖਤ ਦੀ ਮੁਰੰਮਤ ਕਰਾਈ ਸੀ।
ਜੀ।
ਸਰਕਾਰੀ ਪੈਸਾ ਨਹੀਂ ਲਾਇਆ ਉਹਨੇ। ਉਹ ਮੁਰੰਮਤ ਕਰਾਈ ਸੀ ਤੇ ਜਦੋਂ ਟੌਹੜਾ ਸਾਹਿਬ ਬਾਹਰ ਆਉਂਦੇ ਆ, ਲੌਂਗੋਵਾਲ ਸਾਹਿਬ ਬਾਹਰ ਆਉਂਦੇ, ਤੇ ਦੋਵੇਂ ਲੀਡਰ ਆਪਣੇ ਬਚਾਓ ਵਾਸਤੇ ਵੀ ਅਸੀਂ ਜਵਾਬ ਦੇ ਸਕਦਾ, ਜਵਾਬ ਕੀ ਦੇਵਾਂਗੇ ਅਸੀਂ,
ਹੂੰ।
ਤੇ ਉਹਨਾਂ ਨੇ ਇੰਨੀ ਗੱਲ ਕਹੀ ਸੀ ਵੀ ਆ ਸਰਕਾਰ ਦੁਆਰਾ ਬਣਾਇਆ ਅਕਾਲ ਤਖਤ ਨਹੀਂ ਰਹੇਗਾ, ਇਹ ਅਕਾਲ ਤਖਤ ਢਾਹ ਕੇ ਬਣਾਵਾਂਗੇ, ਤੇ ਢਾਹ ਕੇ ਅਕਾਲ ਤਖਤ ਬਣਾਇਆ ਤੇ ਉਹਦੀ ਬਣਤਰ ਹੀ ਚੇਂਜ ਕਰ ਦਿੱਤੀ ਗਈ।
ਜੀ।
ਉਹ ਬਣਤਰ ਨਹੀਂ ਰਹੀ ਉਹਦੀ।
ਹੂੰ।
ਧਰਮੀ ਫੌਜੀ ਜਿਨ੍ਹਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੀਬੀਸੀ ਨੂੰ ਬੀਬੀਸੀ ਤੇ ਨਿਊਜ਼ ਦੇ ਕੇ ਕਿਹਾ ਸੀ ਵੀ ਜਿਹੜੇ ਧਰਮੀ ਸਿੱਖ ਸਿੱਖ ਫੌਜੀ ਨੇ ਉਹਨਾਂ ਨੂੰ ਬੈਰਕਾਂ ਛੱਡ ਕੇ ਤੇ ਅੰਮ੍ਰਿਤਸਰ ਵੱਲ ਕੂਚ ਕਰਨਾ ਚਾਹੀਦਾ।
ਜੀ, ਹੂੰ।
ਕੁਛ ਰਸਤੇ 'ਚ ਮਾਰੇ ਗਏ ਤੇ ਕੁਝ ਫੜੇ ਗਏ, ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਸਾਲ ਜੇਲ੍ਹ ਕੱਟਣੀ ਪਈ।
ਹੂੰ।
ਤੇ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਪਰ ਹੈੱਡ ਦਿਆਂਗੇ, ਮਤਾ ਪਾਸ ਕੀਤਾ। ਤੇ ਹੁਣ ਉਹ ਕਹਿੰਦੇ ਜੀ ਇਹੋ ਜਿਹੇ ਕਈ ਮਤੇ ਪਾਸ ਹੁੰਦੇ, ਇਹਨਾਂ ਦੀ ਕੀ ਪਰਵਾਹ ਹੈਗੀ
ਜੀ।
ਹੁਣ ਇਸ ਘੱਲੂਘਾਰਾ ਤੇ ਵਾਪਰ ਗਿਆ, ਲੇਕਿਨ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਘੱਲੂਘਾਰਾ ਵਾਪਰਦਾ ਰਿਹਾ ਇੱਥੇ।
ਜੀ।
ਦੋ ਧਿਰਾਂ ਆਹਮਣੇ ਸਾਹਮਣੇ ਹੁੰਦੀਆਂ ਰਹੀਆਂ, ਕਿਰਪਾਨਾਂ ਚੱਲਦੀ ਰਹੀਆਂ, ਡਾਂਗਾਂ ਚੱਲਦੀ ਰਹੀਆਂ, ਸੋਟੇ ਚੱਲਦੇ ਰਹੇ। ਉਦੋਂ ਸਰਕਾਰ ਕਿਹਦੀ ਸੀ? ਪੰਥਕ ਸਰਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ
ਜੀ।
ਕਈ ਉਹਨਾਂ ਨਿਰਦੋਸ਼ ਨੌਜਵਾਨਾਂ ਤੇ ਪਰਚੇ ਦਿੱਤੇ ਕਿ ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਗਈਆਂ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ
ਜੀ।
ਤੇ ਜਿਹੜੀ ਅੱਜ ਇਹ ਗੱਲ ਕਹੀ ਜਾਈ ਵੀ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਬਕਾਇਦਾ ਤੌਰ ਤੇ ਘੱਲੂਘਾਰਾ ਦਿਵਸ ਮਨਾਇਆ ਗਿਆ ਵਾ,
ਹੂੰ।
ਤੇ ਜਿਹੜੀ ਉਹਦੀ ਸਿਚੁਏਸ਼ਨ ਸੀ, ਜਿਸ ਤਰੀਕੇ ਨਾਲ ਉੱਥੇ ਤਣਾਅ ਵੇਖਿਆ ਗਿਆ ਸਾਡੇ ਆਗੂਆਂ ਦੇ ਵਿੱਚ, ਧਾਰਮਿਕ ਆਗੂਆਂ ਜਿਹੜਾ ਤਣਾਅ ਵੇਖਿਆ ਗਿਆ, ਇੰਜ ਲੱਗਦਾ ਸੀ ਜਿਵੇਂ ਤੂਫਾਨ ਤੋਂ ਆਉਣ ਪਹਿਲਾਂ ਤੂਫਾਨ ਤੋਂ ਆਉਣ ਵਾਲੀ ਪਹਿਲਾਂ ਸ਼ਾਂਤੀ ਹੋਵੇ।
ਜੀ। ਜੀ, ਤੂਫਾਨ ਤੋਂ ਪਹਿਲਾਂ ਵਾਲੀ ਸ਼ਾਂਤੀ।
ਜੀ। ਜਿਹੜੇ ਸਾਡੇ ਧੱਕੇ ਨਾਲ ਲਗਾਏ ਗਏ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਸੰਦੇਸ਼ ਦੇਣ ਤੋਂ ਰੋਕਿਆ ਗਿਆ ਸੀ, ਉਹਨਾਂ ਸੰਦੇਸ਼ ਨਹੀਂ ਪੜ੍ਹਿਆ
ਜੀ।
ਤੇ ਮੈਂ ਇਹ ਸਪਸ਼ਟ ਕਰ ਦਿਆਂ ਵੀ ਇਹ ਸੰਦੇਸ਼ ਫਸੀਲ ਤੋਂ ਨਹੀਂ ਪੜ੍ਹਿਆ ਜਾਂਦਾ, ਇਹ ਅਕਾਲ ਤਖਤ ਦੇ ਅੰਦਰ ਬੈਠੇ ਹੀ ਉੱਥੇ ਮਾਈਕ ਲਾ ਕੇ ਪੜ੍ਹਿਆ ਜਾਂਦਾ, ਫਸੀਲ ਤੋਂ ਨਹੀਂ ਪੜ੍ਹਿਆ ਜਾਂਦਾ।
ਹੂੰ। ਜੀ।
ਲੇਕਿਨ ਇਹਨਾਂ ਕਿਹਾ ਜੀ ਫਸੀਲ ਤੋਂ ਪੜ੍ਹਾਂਗੇ। ਲੇਕਿਨ ਇਹ ਅੱਜ ਜਿਹੜਾ ਸੀ, ਕਿਉਂਕਿ ਜਿਹੜੀ ਦਮਦਮੀ ਟਕਸਾਲ ਮਹਿਤਾ ਉਹਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਕਿਹਾ ਸੀ ਵੀ ਅਸੀਂ ਇਸ ਜਥੇਦਾਰ ਨੂੰ ਮਾਨਤਾ ਨਹੀਂ ਦਿੰਦੇ, ਇਹਦੀ ਨਿਯੁਕਤੀ ਤੇ ਇਹਦੀ ਤਾਜਪੋਸ਼ੀ ਮਰਿਆਦਾ ਅਨੁਸਾਰ ਨਹੀਂ ਹੋਈ, ਇਸ ਕਰਕੇ ਅਸੀਂ ਇਹਨੂੰ ਮਾਨਤਾ ਨਹੀਂ ਦਿੰਦੇ।
ਜੀ, ਹੂੰ।
ਨਾਲ ਹੀ ਜਿਹੜੇ ਬੁੱਢਾ ਦਲ, ਬਿਧੀ ਚੰਦ ਛੀਨਾ ਦਲ ਤੇ ਹੋਰ ਸੰਪਰਦਾਵਾਂ ਨੇ ਵੀ ਇਹ ਸਾਥ ਦਿੱਤਾ ਸੀ ਉਹਨਾਂ ਸੀ ਵੀ ਇਹ ਜਥੇਦਾਰ ਅਕਾਲ ਤਖਤ ਨਹੀਂ। ਪਹਿਲਾਂ ਤੇ ਉਹਨਾਂ ਦੀ ਮੰਗ ਸੀ ਵੀ ਜਿਹੜੇ ਪਹਿਲੇ ਜਥੇਦਾਰ ਕੇਸਗੜ੍ਹ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਬਹਾਲ ਕੀਤਾ ਜਾਵੇ।
ਜੀ।
ਲੇਕਿਨ ਹੁਣ ਉਹਨਾਂ ਨੇ ਇਹ ਮੰਗ ਰੱਖਤੀ ਆ ਵੀ ਨਹੀਂ, ਜਥੇਦਾਰ ਦੀ ਨਿਯੁਕਤੀ ਜਿਹੜੀ ਆ ਉਹ ਮਰਿਆਦਾ ਅਨੁਸਾਰ ਤੇ ਨਿਯਮਾਂ ਅਨੁਸਾਰ ਕੀਤੀ ਜਾਵੇ।
ਹੂੰ।
ਹੁਣ ਚਲੋ ਉਹ ਨਿਯਮਾਂ ਅਨੁਸਾਰ ਹੁੰਦੀ ਕਿ ਨਹੀਂ ਬਾਅਦ ਦੀ ਗੱਲ ਆ।
ਜੀ।
ਤੇ ਬਾਬਾ ਹਰਨਾਮ ਸਿੰਘ ਧੁੰਮਾ ਨੇ ਜਿੱਥੇ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਧੰਨਵਾਦ ਕੀਤਾ, ਉੱਥੇ ਇਹ ਵੀ ਗੱਲ ਕਹੀ ਆ ਵੀ ਅੱਜ ਜਿਹੜੀ ਆ ਬਿਲਕੁਲ ਸ਼ਾਂਤਮਈ ਤਰੀਕੇ ਨਾਲ, ਜਿਹੜੀ ਏਕਤਾ ਨਾਲ, ਸ਼ਰਧਾ ਨਾਲ, ਸ਼ਰਧਾ ਵਿੱਚ ਭਿੱਜ ਕੇ ਸਮਾਗਮ ਕੀਤਾ ਗਿਆ ਵਾ, ਇਹੀ ਸਾਰਿਆਂ ਦਾ ਧੰਨਵਾਦ ਕਰਦੇ।
ਪੱਟੀ ਸਾਹਿਬ, ਇੱਥੇ ਇੱਕ ਜ਼ਿਕਰ ਤੁਹਾਡੇ ਤੋਂ ਮੈਂ ਪੁੱਛਦਾ ਚਲਾਂ, ਕਿਉਂਕਿ ਬੇਸ਼ੱਕ ਦੋ ਧਿਰਾਂ ਦੇ ਵਿਚਾਲੇ ਕਹਿੰਦੇ ਕਿ ਸ਼ਾਂਤੀ ਰਹੀ ਹੈ, ਕਿਉਂਕਿ ਇਹਨਾਂ ਨੇ ਆਮੋ ਸਾਹਮਣੇ ਹੋਣਾ ਸੀ ਕਿ ਇੱਕ ਪਾਸੇ ਐਸਜੀਪੀਸੀ ਤੇ ਦੂਜੇ ਪਾਸੇ ਖਾਸ ਕਰਕੇ ਟਕਸਾਲ ਦਮਦਮੀ ਦੇ ਜਿਹੜੇ ਆਗੂ ਉੱਥੇ ਪਹੁੰਚੇ ਸੀਗੇ। ਪਰ ਇੱਕ ਜ਼ਿਕਰ ਜਿਹੜਾ ਦਲ ਖਾਲਸਾ ਨੇ ਕੀਤਾ, ਕੰਵਰਪਾਲ ਸਿੰਘ ਬਿੱਟੂ ਜਿਹੜੇ ਜ਼ਿਕਰ ਕਰਦੇ ਨਜ਼ਰ ਆਏ, ਕਹਿੰਦੇ ਕਿ ਇਹਨਾਂ ਦੋਹਾਂ ਧਿਰਾਂ ਵਿਚਾਲੇ ਕੋਈ ਵੱਡੀ ਡੀਲ ਹੋਈ ਹੈ ਜਿਸ ਕਰਕੇ ਇਹ ਸ਼ਾਂਤੀ ਜਾਂ ਜਿਸ ਤਰੀਕੇ ਨਾਲ ਇਹ ਆਪਸ ਦੇ ਵਿੱਚ ਟਕਰਾਅ ਨਹੀਂ ਹੋਇਆ। ਕਹਿੰਦੇ ਕਿ ਉਹ ਡੀਲ ਜਿਹੜੀ ਹੈ ਉਹਨੂੰ ਲੈ ਕੇ ਬੜੀ ਚਿੰਤਾ ਜ਼ਾਹਿਰ ਕੀਤੀ ਜਾ ਰਹੀ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਤੂਫਾਨ ਆਉਣ ਤੋਂ ਪਹਿਲਾਂ ਦੀ ਸ਼ਾਂਤੀ, ਤਾਂ ਕੀ ਇਹ ਡੀਲ ਕੋਈ ਵੱਡੀ ਵੱਡੇ ਤੂਫਾਨ ਵੱਲ ਇਸ਼ਾਰਾ ਕਰ ਰਹੀ ਹੈ?
ਦੇਖੋ, ਇੱਕ ਬਾਬਾ ਮੇਜਰ ਸਿੰਘ ਸੋਢੀ ਆ
ਜੀ,
ਉਹਨੇ ਸੁਖਬੀਰ ਸਿੰਘ ਬਾਦਲ ਦੀ ਤੇ ਬਾਬਾ ਹਰਨਾਮ ਸਿੰਘ ਧੁੰਮਾ ਦੀ ਗੱਲ ਕਰਾਈ ਟੈਲੀਫੋਨ ਤੇ, ਤੇ ਬਾਬੇ ਧੁੰਮੇ ਨੇ ਕਾਫੀ ਘੜਕੜ ਲਈਆਂ ਉੱਥੇ।
ਹੂੰ।
ਤੇ ਸੁਖਬੀਰ ਸਿੰਘ ਬਾਦਲ ਦੀ ਇੱਕ ਬੜੇ ਸਿਆਣੇ ਬੰਦੇ ਨੇ, ਉਹ ਸੁਣ ਲੈਂਦੇ ਨੇ ਤੇ ਸੁਣ ਕੇ ਇਸ ਕੰਨ ਪਾਈ ਤੇ ਇਸ ਨੂੰ ਕੱਢੀ, ਮਰਜ਼ੀ ਆਪਣੀ ਕਰਦੇ ਨੇ।
ਜੀ।
ਲੇਕਿਨ ਉਹ ਵੀ ਚਾਹੁੰਦੇ ਸੀ ਵੀ ਐਤਕੀ ਇੱਥੇ ਖਲਾਰਾ ਨਾ ਪਵੇ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਨਹੀਂ, ਜੇ ਕਿਤੇ ਇੱਥੇ ਘਟਨਾ ਵਾਪਰ ਗਈ ਉਹਦਾ ਸ਼੍ਰੋਮਣੀ ਕਮੇਟੀ ਦਾ ਅਸਰ ਪੈ ਸਕਦਾ।
ਜੀ।
ਜੇ ਇੱਕ ਦੋ ਬੰਦੇ ਮਰ ਜਾਂਦੇ ਤੇ ਸ਼੍ਰੋਮਣੀ ਕਮੇਟੀ ਅਗਲੇ ਕੇਂਦਰ ਕੋਲੋਂ ਭੰਗ ਕਰਾ ਕੇ ਉੱਥੇ ਰਿਸੀਵਰ ਲਾ ਦੇਣਾ ਸੀਗਾ, ਬਕਾਇਦਾ ਤੌਰ ਤੇ ਪ੍ਰਬੰਧਕ ਲਾ ਦੇਣਾ ਸੀ।
ਹੂੰ
ਇਹਨਾਂ ਸਿਆਣਪ ਕੀਤੀ ਦੋਵਾਂ ਧਿਰਾਂ ਨੇ।
ਜੀ।
ਹੁਣ ਇਹਦੇ ਤੇ ਮਾਨ ਸਾਹਿਬ ਇਹ ਗੱਲ ਕਹਿੰਦੇ ਵੀ ਘਰ ਦਾ ਭੇਤੀ ਲੰਕਾ ਢਾਵੇ।
ਜੀ।
ਉਹਨਾਂ ਨੇ ਇਹ ਵਿਅੰਗ ਜਿਹੜਾ ਬਕਾਇਦਾ ਤੌਰ ਤੇ ਉਸੇ ਬਾਬੇ ਧੁੰਮੇ ਤੇ ਕੱਸਿਆ ਵਾ, ਜਿਹੜੇ ਬਾਬੇ ਧੁੰਮੇ ਨੂੰ ਦਮਦਮੀ ਟਕਸਾਲ ਦੇ ਮੁਖੀ ਵਜੋਂ ਪਹਿਲੀ ਦਸਤਾਰ ਦੇ ਕੇ ਇਹਨਾਂ ਮਾਨਤਾ ਦਿੱਤੀ ਸੀ।
ਜੀ।
ਦੂਸਰੀ ਚੀਜ਼, ਇਹਨੂੰ ਇਸ ਗੱਲ ਵੀ ਕਿਹਾ ਜਾਂਦਾ ਵੀ ਅੱਜ ਜਿਹੜੀਆਂ ਭਾਰਤੀ ਏਜੰਸੀਆਂ ਜਿੱਤੀਆਂ ਨੇ, ਪੰਥ ਹਾਰਿਆ ਵਾ।
ਜੀ। ਹੂੰ।
ਭਾਰਤੀ ਏਜੰਸੀਆਂ ਜੋ ਚਾਹੁੰਦੀਆਂ ਸੀ ਵੀ ਇੱਥੇ ਗੜਗੱਜ ਨੂੰ ਅਸੀਂ ਸੰਦੇਸ਼ ਨਹੀਂ ਦੇਣ ਦੇਣਾ, ਗੜਗੱਜ ਨੂੰ ਬੋਲਣ ਨਹੀਂ ਦੇਣਾ, ਉਹ 'ਚ ਜਿੱਤੀਆਂ ਨੇ।
ਜੀ,
ਗੜਗੱਜ ਨੂੰ ਅਸੀਂ ਸਨਮਾਨ ਨਹੀਂ ਕਰਨ ਦੇਣਾ। ਤੇ ਗੜਗੱਜ ਨੇ ਇੱਕ ਉਲੰਘਣਾ ਹੋਰ ਕੀਤੀ ਉੱਥੇ
ਜੀ,
ਜਿਹੜੀ ਸਾਡੀ ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਤੌਰ ਤੇ ਅਰਦਾਸ ਦਰਜ ਆ, ਉਹਦੇ ਵਿੱਚ ਇੱਕ ਲਾਈਨ ਹੁੰਦੀ ਵੀ ਜਿਹੜੇ ਕਾਰਜ ਵਾਸਤੇ ਤੁਸੀਂ ਇਕੱਠੇ ਹੋਏ ਹੋ ਉਹ ਕਾਰਜ ਦਾ ਨਾਂ ਲੈਣਾ, ਬਾਕੀ ਕੋਈ ਨਹੀਂ ਲੈਣਾ। ਤੇ ਗੜਗੱਜ ਸਾਹਿਬ ਨੇ ਕਈ ਇਹੋ ਜਿਹੇ ਸ਼ਬਦ ਵਿੱਚ ਜੋੜ ਦਿੱਤੇ ਜਿਹੜੇ ਮਰਿਆਦਾ ਦੀ ਉਲੰਘਣਾ ਵਾ।
ਹੂੰ।
ਆਪਣੇ ਆਪ ਨੂੰ ਬੜੇ ਚੁਸਤ ਦੱਸਿਆ ਜੀ, ਮੈਂ ਤਾਂ ਜੋ ਕਹਿਣਾ ਸੀ ਆਪਣੀ ਅਰਦਾਸ 'ਚ ਕਹਿਤਾ, ਗਲਤ ਕਿਹਾ ਤੁਸੀਂ ਉਹ।
ਜੀ।
ਤੇ ਜੇ ਮੈਂ ਇੰਨੀ ਗੱਲ ਕਰਾਂ, ਜਿਹੜੇ ਸਰੋਪੇ ਦੇਣੇ ਸੀ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਨੇ,
ਜੀ,
ਜਦੋਂ ਇਹ ਸਮਾਗਮ ਸਮਾਪਤ ਹੋਇਆ ਵਾ, ਜਦੋਂ ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ ਆਪਣਾ ਹੁਕਮਨਾਮਾ ਲਿਆ ਵਾ
ਜੀ,
ਉਹਨਾਂ ਦੇ ਬਾਅਦ ਗ੍ਰੰਥੀ ਅਕਾਲ ਤਖਤ ਗਿਆਨੀ ਮਲਕੀਤ ਸਿੰਘ ਨੇ ਸੰਗਤਾਂ ਦਾ ਧੰਨਵਾਦ ਕੀਤਾ
ਜੀ।
ਉਹ ਅਜੇ ਧੰਨਵਾਦ ਕਰ ਹੀ ਰਹੇ ਸੀਗੇ ਤੇ ਉਸ ਕਾਹਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਰੋਪੇ ਦੇ ਕੇ ਬਕਾਇਦਾ ਤੌਰ ਤੇ ਸ਼ਹੀਦ ਪਰਿਵਾਰਾਂ ਨੂੰ ਇੱਕ ਉਲੰਘਣਾ ਹੋਰ ਕੀਤੀ।
ਹੂੰ।
ਇੱਥੇ ਕੋਈ ਸਿਆਸੀ ਆਗੂ ਸਰੋਪੇ ਨਹੀਂ ਦੇ ਸਕਦਾ, ਜਿਹੜਾ ਐਸਜੀਪੀਸੀ ਦਾ ਪ੍ਰਧਾਨ ਉਹ ਸਿਆਸੀ ਆਗੂ ਆ, ਧਾਰਮਿਕ ਨਹੀਂ।
ਜੀ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ। ਜਦੋਂ ਅਕਾਲ ਤਖਤ ਬਣ ਰਿਹਾ ਸੀ ਨਾ,
ਜੀ,
ਤੇ ਜਦੋਂ ਇੱਥੇ ਹਮਲਾ ਹੋਇਆ ਸੀ ਤੇ ਅਕਾਲ ਤਖਤ ਦੇ ਬਾਹਰ ਇੱਕ ਇਮਲੀ ਦਾ ਦਰਖਤ ਹੁੰਦਾ ਸੀ, ਉਹ ਟੁੱਟ ਗਿਆ ਸੀ, ਖਤਮ ਹੋ ਗਿਆ ਸੀ, ਸੁੱਕ ਗਿਆ ਸੀ।
ਜੀ ਜੀ ਜੀ
ਉਹਦੀ ਜਗ੍ਹਾ ਤੇ ਦਰਖਤ ਇੱਕ ਨਵਾਂ ਲਾਉਣਾ ਸੀ ਇਮਲੀ ਦਾ, ਤੇ ਜਿਹੜੀ ਦਮਦਮੀ ਟਕਸਾਲ ਚਾਹੁੰਦੀ ਸੀ ਭਾਈ ਜਸਬੀਰ ਸਿੰਘ ਰੋਡੇ ਕੋਲ ਲਾਉਣਾ, ਤੇ ਰੋਡੇ ਉਹ ਜਥੇਦਾਰ ਜਥੇਦਾਰ ਰਿਹਾ ਅਕਾਲ ਤਖਤ ਦਾ
ਜੀ।
ਤੇ ਸ਼੍ਰੋਮਣੀ ਕਮੇਟੀ ਡਾਂਗਾ ਫੜ ਕੇ ਆ ਗਈ, ਨਾ ਜੀ ਨਾ, ਰੋਡੇ ਨਹੀਂ ਲਾਏ ਗਏ, ਸਿਆਸੀ ਆਗੂ। ਜੇ ਇੱਕ ਸਿਆਸੀ ਆਗੂ ਅਕਾਲ ਤਖਤ ਦੇ ਸਾਹਮਣੇ ਦਰਖਤ ਨਹੀਂ ਲਾ ਸਕਦਾ ਤੇ ਫਿਰ ਇੱਕ ਸਿਆਸੀ ਆਗੂ ਅੰਦਰ ਸਰੋਪੇ ਕਿਵੇਂ ਦੇ ਸਕਦਾ?
ਹੂੰ।
ਇਹ ਵੀ ਪਹਿਲੀ ਵਾਰੀ ਹੋਇਆ ਵਾ।
ਜੀ।
ਚਾਹੀਦਾ ਇੱਥੇ ਸੀ, ਉੱਥੇ ਗ੍ਰੰਥੀ ਵੀ ਸਾਰੇ ਬੈਠੇ ਸੀ, ਹੈਡ ਗ੍ਰੰਥੀ ਬੈਠੇ ਸੀ, ਐਡੀਸ਼ਨਲ ਗ੍ਰੰਥੀ ਬੈਠੇ ਸੀ, ਹੈਡ ਗ੍ਰੰਥੀ ਅਕਾਲ ਤਖਤ ਬੈਠਾ ਸੀਗਾ, ਉਹਨਾਂ ਕੋਲ ਸਰੋਪੇ ਦਵਾ ਦਿੰਦੇ।
ਹੂੰ।
ਇੱਥੇ ਵੀ ਅਵਗਿਆ ਹੋਈ ਹੈ
ਜੀ,
ਇੱਥੇ ਵੀ ਉਲੰਘਣਾ ਹੋ ਗਈ ਹੈ। ਹੁਣ ਕੀ ਆ, ਹੁਣ ਇੱਕ ਪਰੰਪਰਾ ਬਣ ਗਈ, ਗਾਂਹ ਦੂਸਰੇ ਵੀ ਸੰਦੇਸ਼ ਕੋਈ ਦੇਵੇ ਨਾ ਦੇਵੇ ਕੋਈ ਫਰਕ ਨਹੀਂ ਪੈਂਦਾ।
ਜੀ।
ਪ੍ਰਧਾਨ ਆਊਗਾ, ਪ੍ਰਧਾਨ ਸਰੋਪੇ ਦੇ ਕੇ ਸਭ ਚੱਲ ਜੂਗਾ, ਮੈਂ ਚੱਲਿਆ ਜੀ।
ਹੂੰ।
ਉਹ ਇੱਕ ਪਰੰਪਰਾ ਬਣ ਜਾਂਦੀ ਹੈ, ਪ੍ਰੈਸੀਡੈਂਟ ਬਣ ਜਾਂਦਾ ਹੈ।
ਜੀ।
ਲੇਕਿਨ ਫੇਰ ਵੀ ਅਸੀਂ ਕਹੀਏ ਕਿ ਪ੍ਰਧਾਨ ਦੇ ਖਾਤੇ 'ਚ ਨੰਬਰ ਜਾਂਦੇ ਵੀ ਉਹਨੇ ਆਪਣੀ ਡਿਪਲੋਮੇਸੀ ਦੇ ਨਾਲ ਬਾਬਾ ਹਰਨਾਮ ਸਿੰਘ ਧੁੰਮਾ ਨਾਲ ਵੀ ਪਹਿਲਾਂ ਗੱਲਬਾਤ ਕਰਕੇ ਬਕਾਇਦਾ ਤੌਰ ਤੇ ਇਹਨੂੰ ਸ਼ਾਂਤੀ ਕਰਾਇਆ।
ਜੀ ਹੂੰ
ਤੇ ਕੱਲ ਕੱਲ ਵੀ ਬਾਬੇ ਧੁੰਮੇ ਨੇ ਇੱਕ ਪੋਸਟ ਸੋਸ਼ਲ ਮੀਡੀਆ ਤੇ ਪਾਇਆ ਸੀ, ਜਿਹਦੇ ਵਿੱਚ ਉਹਨੇ ਕਿਹਾ ਸੀ ਵੀ ਗੜਗੱਜ ਕਿਸੇ ਵੀ ਸੂਰਤ ਦੇ ਵਿੱਚ ਨਾ ਉੱਥੇ ਸਰੋਪੇ ਦੇਗਾ, ਨਾ ਸੰਦੇਸ਼ ਦੇਵੇਗਾ।
ਜੀ ਹੂੰ
ਇਸ ਕਰਕੇ ਇਹ ਤੂਫਾਨ ਤੋਂ ਆਉਣ ਵਾਲੀ ਪਹਿਲਾਂ ਦੀ ਸ਼ਾਂਤੀ ਆ।
ਜੀ।
ਤੇ ਬਾਅਦ ਦੇ ਵਿੱਚ ਬਾਬਾ ਬਲਬੀਰ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਆ ਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਦਮਦਮੀ ਟਕਸਾਲ ਦੇ ਮੁਖੀ ਆ, ਉਹਨਾਂ ਨੇ ਵੀ ਇੰਨੀ ਗੱਲ ਕਹਿਤੀ ਆ ਵੀ ਅਸੀਂ ਬਾਕੀ ਸੰਪਰਦਾਵਾਂ ਨਾਲ ਸਲਾਹ ਕਰਕੇ ਤੇ ਅਗਲਾ ਪ੍ਰੋਗਰਾਮ ਉਲੀਕਾਂਗੇ, ਲੇਕਿਨ ਸਾਡੀ ਮੰਗ ਅੱਜ ਵੀ ਬਰਕਰਾਰ ਆ ਵੀ ਇਸ ਜਿਹੜਾ ਧੱਕੇ ਦਾ ਕਾਬਜ਼ ਆ ਅਕਾਲ ਤਖਤ ਦੇ ਜਥੇਦਾਰ ਬਣਾਇਆ, ਉਹਨੂੰ ਲਾਹਿਆ ਜਾਵੇ ਤੇ ਨਵੇਂ ਜਥੇਦਾਰ ਲਾਏ ਜਾਣ।
ਜੀ ਪੱਟੀ ਸਾਹਿਬ, ਅੱਗੇ ਜ਼ਿਕਰ ਆਪਾਂ ਇਸ ਗੱਲ ਦਾ ਵੀ ਕਰਦੇ ਚੱਲੀਏ, ਕਿਉਂਕਿ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਸੀਗਾ, ਬੇਸ਼ੱਕ ਸ਼ਾਂਤਮਈ ਪੂਰਾ ਮਾਹੌਲ ਰਿਹਾ, ਪਰ ਇੱਕ ਸਿੰਘ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਹੜਾ ਹੱਥ ਦੇ ਵਿੱਚ ਉਹਨੇ ਸ੍ਰੀ ਸਾਹਿਬ ਫੜੀ ਹੈ ਤੇ ਉਹ ਮਾਹੌਲ ਦੇ ਵਿੱਚ ਕਿਸ ਤਰੀਕੇ ਨਾਲ ਆਪਣੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕੀ ਹਾਲਾਤ ਕੀ ਬਣੇ, ਤੁਹਾਡੇ ਤੱਕ ਕੋਈ ਸੂਚਨਾ ਪਹੁੰਚੀ ਉਸ ਬਾਰੇ?
ਕਈ ਸਾਲ ਪਹਿਲਾਂ ਇੱਕ ਨੌਜਵਾਨ ਜਿਹੜਾ ਸੀ ਉਹ ਚੰਡੀ ਦਾ ਪਾਠ ਕਰਦਾ ਹੁੰਦਾ ਸੀ ਪਰਕਰਮਾ ਦੇ ਵਿੱਚ।
ਜੀ।
ਇੱਕ ਦਿਨ ਪਤਾ ਨਹੀਂ ਉਹਨੂੰ ਕੀ ਹੋਇਆ, ਤੜਕੇ ਦੋ ਵਜੇ ਦਾ ਟਾਈਮ ਹੈ, ਜਦੋਂ ਕੁਆੜ ਖੁੱਲ੍ਹੇ ਆ ਢਾਈ ਵਜੇ ਦੀ ਖੇਡ ਆਏ, ਢਾਈ ਤਿੰਨ ਵਜੇ ਦੀ।
ਜੀ।
ਉਹਨੇ ਆਪਣਾ ਸ੍ਰੀ ਸਾਹਿਬ ਕੱਢਿਆ ਤੇ ਲੈ ਕੇ ਸੰਤੋੜ ਭੱਜਾ ਦਰਬਾਰ ਸਾਹਿਬ ਵੱਲ ਨੂੰ। ਉਹਨੂੰ ਅਸੀਂ ਦੋ ਬੰਦਿਆਂ ਨੇ ਭੱਜ ਕੇ ਫੜ ਕੇ ਬੜੀ ਮੁਸ਼ਕਲ ਨਾਲ ਫੜਿਆ। ਇਹ ਗੱਲ ਕੋਈ ਸੰਨ ਦੋ ਹਜ਼ਾਰ ਦੇ ਕਰੀਬ ਦੀ ਗੱਲ।
ਜੀ।
ਜਿੰਨਾ ਚਿਰ ਉਹਦੀ ਅਸੀਂ ਜਿਹੜਾ ਸ੍ਰੀ ਸਾਹਿਬ ਖੋਹ ਨਹੀਂ ਲਿਆ ਨਾ, ਓਨਾ ਚਿਰ ਪੂਰਾ ਗਰਮ ਰਿਹਾ। ਜਦੋਂ ਖੋਹ ਲਿਆ ਉਹ ਠੰਡਾ ਹੋ ਗਿਆ ਇੱਕਦਮ। ਤੇ ਉਹਦੇ ਘਰ ਦੇ ਕਹਿੰਦੇ ਉਹਨੂੰ ਵੀ ਅਸੀਂ ਇਹਨੂੰ ਕਹਿੰਦੇ ਹੁੰਦੇ ਚੰਡੀ ਦਾ ਪਾਠ ਬੜਾ ਸਖਤ ਆ, ਤੂੰ ਨਾ ਕਰੇ ਤੇ ਤੂੰ ਨਹੀਂ ਝੱਲਿਆ ਜਾਣਾ।
ਹੂੰ
ਇਹੋ ਜਿਹੀ ਘਟਨਾਵਾਂ ਵਾਪਰਦੀ। ਇੱਕ ਬੰਦਾ ਉੱਥੇ ਪਤਾ ਸ਼ਦਾਈ ਆ ਕੌਣ ਆ ਕੌਣ ਨਹੀਂ, ਐਵੇਂ ਉੱਥੇ ਜਿਹੜਾ ਸੀ ਕਦੀ ਇੱਧਰ ਮਾਰ ਕੇ ਇੱਧਰ ਮਾਰ ਕਰਦਾ ਸੀ, ਉਹਨਾਂ ਫੜ ਕੇ ਕਮਰੇ 'ਚ ਬੰਦ ਕਰਤਾ, ਉਹ ਸ਼ੀਸ਼ਾ ਤੋੜਤਾ ਉਹਦਾ ਕਮਰੇ ਦਾ, ਉਹਨਾਂ ਮੁੜ ਕੇ ਬਾਹਰ ਕੱਢੇ ਤੇ ਪੁਲਿਸ ਫੜ ਕੇ ਲੈ ਗਈ।
ਜੀ ਹੂੰ
ਲੇਕਿਨ ਸਾਡੇ ਵੀਡੀਓ ਵਾਲੇ ਜਿਹੜੇ ਨਾ, ਸਾਡੀ ਜਿਹੜੀਆਂ ਅਖਬਾਰਾਂ ਵਾਲੇ ਨੇ ਜਾਂ ਵੀਡੀਓ ਵਾਲੇ ਨੇ, ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੁੰਦਾ ਵਾ ਵੀ ਜਿਹੜੀ ਨੈਗੇਟਿਵ ਚੀਜ਼ ਕਿਵੇਂ ਵਿਖਾਉਣੀ ਇੱਥੇ ਅਸੀਂ।
ਜੀ ਹੂੰ ਬਿਲਕੁਲ।
ਇੱਕ ਨਿਹੰਗ ਸਿੰਘ ਹੋਰ ਸੀਗਾ, ਉਹ ਅਕਾਲ ਤਖਤ ਦੇ ਅੰਦਰ ਜਾ ਰਿਹਾ ਸੀ, ਉਹਨੂੰ ਰੋਕਿਆ ਗਿਆ, ਭਾਈ ਅੰਦਰ ਜਗ੍ਹਾ ਨਹੀਂ ਹੈਗੀ। ਉਹ ਕਹਿੰਦਾ ਮੈਂ ਤੇ ਜਾਣਾ।
ਜੀ।
ਕਹਿੰਦਾ ਜਗ੍ਹਾ ਨਹੀਂ ਹੈਗੀ, ਅੰਦਰ ਜਾਏਂਗੇ ਕਿੱਥੇ ਤੂੰ? ਉਹਨੂੰ ਟਾਸਕ ਤੇ ਰੋਕਿਆ, ਮੁੜ ਕੇ ਪੁਲਿਸ ਪੁਲਿਸ ਆਈ ਤੇ ਫੜ ਕੇ ਲੈ ਗਈ ਵੀ ਇੱਧਰ ਨਿਹੰਗ ਸਿੰਘ ਦੀ।
ਹੂੰ
ਮੁੜ ਕੇ ਉਹ ਸਾਥੀ ਆ ਗਏ, ਉਹ ਵੀ ਲੈ ਗਏ ਉਹਨੂੰ ਵੀ ਨਹੀਂ ਵੀ ਜੇ ਉਹਨਾਂ ਰੋਕਦੇ ਨਹੀਂ ਜਾਣਾ ਪੁੱਤੇ, ਆਪਾਂ ਤਾਂ ਬਾਬਾ ਜੀ ਕਹਿ ਕੇ ਗਏ ਨਹੀਂ ਜਾਣਾ ਪੁੱਤੇ।
ਜੀ।
ਇਸ ਕਰਕੇ ਇਹੋ ਜਿਹੀ ਘਟਨਾਵਾਂ ਕੋਈ ਮਾਇਨਾ ਨਹੀਂ ਰੱਖਦੀ ਹੈ।
ਹੂੰ
ਇਹ ਮਾਮੂਲੀ ਘਟਨਾ ਹੈਗੀ ਹੈ, ਕੋਈ ਨਾ ਕੋਈ ਪਤਾ ਨਹੀਂ ਕੌਣ ਚਲਾਈ ਹੈ, ਕੀ ਹੈ, ਕੀ ਨਹੀਂ, ਕਿਹਨੇ ਕਰਵਾਈ ਹੈ।
ਜੀ।
ਇਹ ਵੀ ਸਭ ਏਜੰਸੀਆਂ ਦੀਆਂ ਖੇਡਾਂ ਹੁੰਦੀਆਂ ਨੇ।
ਬਿਲਕੁਲ, ਇਹਨਾਂ ਖੇਡਾਂ ਦਾ ਵੀ ਧਿਆਨ ਜਿਹੜਾ ਹੈਗਾ ਉਹ ਰੱਖਣਾ ਪੈਂਦਾ। ਭੱਟੀ ਸਾਹਿਬ, ਕੁੱਲ ਮਿਲਾ ਕੇ ਜਿਹੜਾ ਅਸੀਂ ਅੱਜ ਦਾ ਦਿਨ ਕਹੀਏ ਤਾਂ ਸ਼ਾਂਤੀਪੂਰਵਕ ਰਿਹਾ, ਪਰ ਇੱਥੇ ਇਹ ਵੀ ਸਮਝਣ ਵਾਲੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੂਫਾਨ ਤੋਂ ਆਉਣ ਤੋਂ ਪਹਿਲਾਂ ਦੀ ਸ਼ਾਂਤੀ, ਇਹ ਕਿਸ ਤਰੀਕੇ ਨਾਲ ਹੈਗਾ, ਕੀ ਨੁਕਸਾਨ ਹੋ ਸਕਦਾ, ਕੀ ਆਭਾਸ, ਕੀ ਕਿਆਸ ਲੱਗ ਰਹੇ ਨੇ ਇਸ ਵੇਲੇ, ਜਾਂ ਜਿਹੜੀਆਂ ਖਾਸ ਕਰਕੇ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਉਹਨਾਂ ਨੇ ਤਾਂ ਆਪਣੇ ਤਰੀਕੇ ਨਾਲ ਕੋਈ ਨਾ ਕੋਈ ਪੜਚੋਲ ਕਰਨੀ ਹੁੰਦੀ ਹੈ, ਪਰ ਜਦੋਂ ਅਸੀਂ ਸਿੱਖ ਰਾਜਨੀਤਿਕ ਸਭਾਵਾਂ ਦੀ ਗੱਲ ਕਰਨੀ ਹੈ ਤਾਂ ਉਹਨਾਂ ਦੇ ਵਿੱਚ ਕੀ ਚਰਚਾ ਚੱਲ ਰਹੀ ਹੈ, ਕੀ ਹੋ ਸਕਦਾ ਕਿ ਜਥੇਦਾਰ ਬਦਲੇ ਜਾਣਗੇ, ਕਿ ਐਸਜੀਪੀਸੀ ਪ੍ਰਧਾਨ ਬਦਲੇ ਜਾਣਗੇ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਜਾ ਸਕਦੀਆਂ, ਜਾਂ ਐਸਜੀਪੀਸੀ ਦੀਆਂ ਚੋਣਾਂ ਦਾ ਐਲਾਨ ਛੇਤੀ ਹੋ ਸਕਦਾ, ਕਿਹੜੀਆਂ ਚੀਜ਼ਾਂ ਦੇ ਕਿਆਸ ਲੱਗ ਰਹੇ ਨੇ ਇਸ ਵੇਲੇ?
ਐਸਜੀਪੀਸੀ ਦੀਆਂ ਤੁਰੰਤ ਚੋਣਾਂ ਹੋਣ ਦਾ ਕਿਸੇ ਪ੍ਰਕਾਰ ਦਾ ਕੋਈ ਚਾਂਸ ਦਿਖਾਈ ਨਹੀਂ ਦਿੰਦਾ।
ਜੀ।
ਜਥੇਦਾਰ ਬਦਲਣ ਦੀ ਵੀ ਹਾਲ ਦੀ ਘੜੀ ਕੋਈ ਦਿਖਾਈ ਨਹੀਂ ਦਿੰਦਾ। ਤੇ ਮੈਂ ਇਹ ਗੱਲ ਕਹਿ ਰਿਹਾ ਵੀ ਜਿਨ੍ਹਾਂ ਪੌੜੀਆਂ ਦੇ ਸਹਾਰੇ ਤੇ ਭਾਈ ਕੁਲਦੀਪ ਸਿੰਘ ਗੜਗੱਜ ਖੜਿਆ, ਉਹ ਪੌੜੀਆਂ ਉਹ ਉਹਨਾਂ ਪੌੜੀਆਂ ਦੇ ਜਿਹੜੇ ਸਹਾਰੇ ਨੇ, ਉਹ ਤੇ ਆਪ ਪੌੜੀਆਂ ਆਪਣੇ ਹੋਰ ਕਿਸੇ ਸਹਾਰੇ ਤੇ ਖੜੀਆਂ ਨੇ।
ਜੀ ਜੀ।
ਲੇਕਿਨ ਅੱਜ ਇੱਕ ਡਿਵੈਲਪਮੈਂਟ ਹੋ ਰਹੀ ਵੀ ਪੂਰੀ ਤਰ੍ਹਾਂ ਦੋ ਧੜਿਆਂ 'ਚ ਵੰਡੇ ਗਏ ਤੇ ਭਾਈ ਜਿਹੜਾ ਕੁਲਦੀਪ ਸਿੰਘ ਗੜਗੱਜ ਸੀ ਇਹ ਵੀ ਇੱਕ ਧੜਿਆਂ 'ਚ ਵੰਡਿਆ ਗਿਆ।
ਜੀ।
ਦਮਦਮੀ ਟਕਸਾਲ ਦੇ ਦੋ ਹਜ਼ਾਰ ਪੰਜ ਦੇ ਵਿੱਚ ਤਿੰਨ ਟੋਟੇ ਹੋਏ ਸੀਗੇ।
ਜੀ।
ਇੱਕ ਦਮਦਮੀ ਟਕਸਾਲ ਮਹਿਤਾ ਜਥਾ ਭਿੰਡਰਾਂ ਸੀਗੀ,
ਜੀ,
ਜਿਹਦੇ ਮੁਖੀ ਬਾਬਾ ਹਰਨਾਮ ਸਿੰਘ ਧੁਮਾ ਬਣੇ।
ਹੂੰ।
ਇੱਕ ਦਮਦਮੀ ਟਕਸਾਲ ਸਰਾਵਾਂ ਸੀਗੀ, ਜਿਹਦੇ ਮੁਖੀ ਬਾਬਾ ਰਾਮ ਸਿੰਘ ਬਣੇ, ਜਿਨ੍ਹਾਂ ਨੂੰ ਬਕਾਇਦਾ ਤੌਰ ਤੇ ਜਿਹੜੇ ਬਾਬਾ ਠਾਕਰ ਸਿੰਘ ਜਿਹੜੇ ਸੀ ਕਾਰਜਕਾਰੀ ਜਿਹਨੂੰ ਕਹਿੰਦੇ ਆ ਪ੍ਰਧਾਨ ਰਹੇ ਨੇ ਵੀਹ ਬਾਈ ਸਾਲ
ਜੀ, ਜੀ
ਟਕਸਾਲ ਦੇ, ਉਹਨਾਂ ਨੇ ਉਹਨਾਂ ਨੂੰ ਪੱਗ ਵੀ ਦੇ ਦਿੱਤੀ ਸੀ, ਲਿਖਤੀ ਵੀ ਦਿੱਤਾ ਸੀ ਮੇਰੇ ਤੋਂ ਬਾਅਦ ਤੁਸੀਂ ਇਹਦੇ ਮੁਖੀ ਹੋਵੋਗੇ।
ਜੀ ਜੀ।
ਲੇਕਿਨ ਉਹਨਾਂ ਦਿਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਪਤਨੀ ਜਿਉਂਦੀ ਸੀਗੀ।
ਹੂੰ।
ਉਦੋਂ ਕਿਹਾ ਜਾਂਦਾ ਸੀ ਵੀ ਬੀਬੀ ਪ੍ਰੀਤਮ ਕੌਰ ਜਿਹਦੇ ਤੇ ਹੱਥ ਰੱਖੇਗੀ ਉਹੀ ਜਥੇਦਾਰ ਬਣੇਗੀ, ਤੇ ਉਹਨਾਂ ਬਾਬੇ ਧੁੰਮੇ ਤੇ ਰੱਖਤਾ ਤੇ ਉਹ ਜਥੇਦਾਰ ਬਣ ਗਏ।
ਜੀ।
ਅੱਜ ਦੋ ਧੜਿਆਂ 'ਚ ਇਸ ਕਰਕੇ ਵੰਡੇ ਗਏ ਵੀ ਜਿਹੜੇ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰੀ ਨੇ,
ਹੂੰ
ਗਿਆਨੀ ਬਲਦੇਵ ਸਿੰਘ ਤੇ ਗਿਆਨੀ ਗੁਰਦਾਲ ਗੁਰਦਿਆਲ ਸਿੰਘ ਪਟਨਾ ਸਾਹਿਬ ਵਾਲੇ, ਅਰਦਾਸੀਆ ਪ੍ਰੇਮ ਸਿੰਘ ਤੇ ਗਿਆਨੀ ਕੇਵਲ ਸਿੰਘ ਤੇ ਹੋਰ ਜਥੇਦਾਰ ਜਿਹੜੇ ਸੀ ਉਹ ਤੇ ਗਏ ਮਹਿਤੇ, ਜਿਹੜਾ ਮਹਿਤੇ ਸਮਾਗਮ ਕੀਤਾ ਗਿਆ ਅੱਜ।
ਜੀ, ਜੀ ਜੀ ਜੀ
ਤੇ ਜਿਹੜਾ ਗੜਗੱਜ ਸੀਗਾ ਕੁਲਦੀਪ ਸਿੰਘ ਗੜਗੱਜ, ਉਹ ਗਿਆ ਸਰਾਵਾਂ ਬਾਬੇ ਰਾਮ ਸਿੰਘ ਦੇ ਕੋਲੇ ਤੇ ਫਿਰ ਧੜਿਆਂ 'ਚ ਖੜੇ ਹੋ ਗਏ ਨਾ ਬਿਲਕੁਲ ਸਿੱਧੇ।
ਹੂੰ ਜੀ।
ਇਹ ਧੜੇਬੰਦੀ ਸੀ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਉਹਨਾਂ ਧੜੇਬੰਦੀ ਪੂਰੀ ਪੱਕੀ ਕਰਤੀ।
ਜੀ।
ਇਹ ਧੜੇਬੰਦੀ ਪੱਕੀ ਕਰਨ ਦੇ ਨਾਲ ਹੁਣ ਭਾਈ ਗੜਗੱਜ ਦੀਆਂ ਮੁਸ਼ਕਲਾਂ ਹੋਰ ਹੋਰ ਵੱਧ ਜਾਣਗੀਆਂ।
ਭੱਟੀ ਸਾਹਿਬ, ਮੈਂ ਜਿਵੇਂ ਸ਼ੁਰੂਆਤ ਵਿੱਚ ਵੀ ਇੱਕ ਜ਼ਿਕਰ ਕੀਤਾ ਸੀਗਾ ਕਿ ਅਕਸਰ ਇਹ ਚਰਚਾ ਰਹੀ ਹੈ ਕਿ ਸਿੱਖ ਪੰਥ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਇੱਥੇ ਤਾਂ ਫਿਰ ਜੇ ਧੜੇ ਬਣ ਰਹੇ ਨੇ ਤਾਂ ਫਿਰ ਇੱਕ ਦੂਜੇ ਦੇ ਸਾਹਮਣੇ ਖੜੇ ਹੋ ਰਹੇ ਨੇ, ਸਾਹਮਣੇ ਖੜੇ ਹੋਣਗੇ ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਏਜੰਸੀਆਂ ਤਾਂ ਫਿਰ ਇਸ ਦਾ ਫਾਇਦਾ ਚੱਕਣਗੀਆਂ, ਉਹਨਾਂ ਨੂੰ ਲੋੜ ਕੀ ਹੈ, ਉਹਨਾਂ ਨੂੰ ਆਪਣੇ ਐਕਸ਼ਨ ਕਰਨ ਦੀ ਲੋੜ ਕੀ ਜਦੋਂ ਦੋ ਧਿਰਾਂ ਆਪਸ ਦੇ ਵਿੱਚ ਹੀ ਸਿੱਖਾਂ ਦੀਆਂ ਜਿਹੜੀਆਂ ਖਾਸ ਕਰਕੇ ਲੜਨਗੀਆਂ।
ਵੇਖੋ, ਅਮਿਤ ਸ਼ਾਹ ਹੋਰੀਂ ਥਾਪੀਆਂ ਮਾਰਦੇ ਹੋਣਗੇ ਵੀ ਜੋ ਚਾਹੁੰਦੇ ਸੀ ਹੋ ਗਿਆ।
ਹੂੰ
ਇਹੀ ਗੱਲ ਚਾਹੁੰਦੇ ਸੀ ਵੀ ਸਿੱਖਾਂ ਨੂੰ ਆਪਾਂ ਕਿਸੇ ਵੀ ਕੀਮਤ ਤੇ ਇਕੱਠੇ ਨਹੀਂ ਹੋਣ, ਜੇ ਇਕੱਠੇ ਹੋਣਗੇ ਤੇ ਸਾਡੇ ਲਈ ਪ੍ਰੋਬਲਮ ਕ੍ਰੀਏਟ ਕਰਨਗੇ।
ਜੀ।
ਪੋਰਸ ਤੋਂ ਲੈ ਕੇ ਤੇ ਅੱਜ ਤੱਕ ਪੰਜਾਬ ਦਾ ਇਤਿਹਾਸ ਹੈ, ਜਦੋਂ ਵੀ ਪੰਜਾਬੀ ਇਕੱਠੇ ਹੋ ਕੇ ਲੜੇ ਨੇ ਉਹਨਾਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ।
ਜੀ।
ਸਿੱਖਾਂ ਦੇ ਵਿੱਚ ਵੀ ਇਹ ਵੀ ਜਦੋਂ ਇਹ ਇਕੱਠੇ ਹੋ ਕੇ ਲੜਦੇ ਨੇ ਉਦੋਂ ਆਪਣੀ ਸਰਕਾਰ ਵੀ ਬਣਾ ਲੈਂਦੇ ਆ ਤੇ ਮੱਲਾਂ ਬੜੀ ਬੜੀਆਂ ਮਾਰ ਲੈਂਦੇ ਆ, ਲੇਕਿਨ ਜਿਹੜੀ ਕੇਂਦਰ ਆ ਉਹ ਕਦੇ ਵੀ ਨਹੀਂ ਚਾਹੇਗੀ ਵੀ ਸਿੱਖ ਇਕੱਠੇ ਹੋਣ, ਉਹ ਇਹਨਾਂ 'ਚ ਪਾੜਾ ਪਾ ਕੇ ਰੱਖੇਗੀ।
ਜੀ।
ਤੇ ਬਾਬਾ ਹਰਨਾਮ ਸਿੰਘ ਧੁੰਮਾ ਇਸ ਵੇਲੇ ਕੇਂਦਰੀ ਏਜੰਸੀਆਂ ਦੇ ਹੱਥਾਂ 'ਚ ਖੇਡ ਰਹੇ ਨੇ ਪੂਰੀ ਤਰ੍ਹਾਂ।
ਹੂੰ
ਜੇ ਉੱਥੇ ਖੇਡ ਰਹੇ ਨੇ ਤੇ ਫਿਰ ਭਲੀ ਕਿੱਥੋਂ ਗੁਜ਼ਾਰੀ ਜਾਣੀ ਆ।
ਹੂੰ
ਬਾਬਾ ਧੁੰਮਾ ਅੱਜ ਬੜੇ ਵੱਡੇ ਸਿਪਾਹ ਨੇ ਭਾਜਪਾ ਦੇ,
ਜੀ।
ਉਹਨਾਂ ਨੂੰ ਮਿਲਦੇ ਵੀ ਆ, ਉਹਨਾਂ ਦੀ ਸਪੋਰਟ ਵੀ ਕਰਦੇ ਆ।
ਹੂੰ
ਮਹਾਰਾਸ਼ਟਰ ਦੇ ਵਿੱਚ ਜਾ ਕੇ ਨਾ ਇੱਥੋਂ ਸਪੋਰਟ ਕੀਤੀ ਵੀ ਇੱਥੇ ਵਿਧਾਨ ਸਭਾ ਦੀਆਂ ਚੋਣਾਂ 'ਚ ਵੋਟਾਂ ਭਾਜਪਾ ਦੇ ਉਮੀਦਵਾਰ ਨੂੰ ਪਾਉਣੀਆਂ ਸਿੱਖਾਂ ਨੇ।
ਜੀ।
ਨਤੀਜਾ ਉਹਦਾ ਕੀ ਹੋਇਆ? ਜਿਹੜੀ ਬਕਾਇਦਾ ਤੌਰ ਤੇ ਸਾਡੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੀ ਜਿਹੜੀ ਕਮੇਟੀ ਆ ਉਹਦੇ ਵਿੱਚ ਨੌਨ ਸਿੱਖ ਪਾ ਦਿੱਤੇ ਗਏ, ਨਾ ਧੁੰਮਾ ਬੋਲਿਆ ਤੇ ਨਾ ਕੋਈ ਹੋਰ ਬੋਲਿਆ।
ਜੀ, ਬਿਲਕੁਲ।
ਇਸ ਕਰਕੇ ਉਹ ਜਿਹੜੀ ਕੇਂਦਰੀ ਏਜੰਸੀ ਉਹ ਕਦੀ ਵੀ ਨਹੀਂ ਚਾਹਣਗੀਆਂ ਵੀ ਸਿੱਖ ਇੱਕ ਮੰਚ ਤੇ ਇਕੱਠੇ ਹੋ ਜਾਣ।
ਹੂੰ
ਤੇ ਸਾਨੂੰ ਚਾਹੀਦਾ ਵਾ ਵੀ ਆਪਣੀ ਹਉਮੈ ਨੂੰ ਤਿਆਗ ਕੇ ਆਪਣੇ ਸਵਾਰਥ ਨੂੰ ਤਿਆਗ ਕੇ ਇੱਕ ਮੰਚ ਤੇ ਇਕੱਠੇ ਹੋ ਜਾਈਏ ਤਾਂ ਕਿ ਸਿੱਖ ਕੌਮ ਦਾ ਕੋਈ ਭਲਾ ਹੋ ਸਕੇ। ਜੇ ਇਸ ਤਰ੍ਹਾਂ ਹੀ ਅਸੀਂ ਵੰਡੇ ਰਹੇ ਤੇ ਫਿਰ ਕਿਸੇ ਨੂੰ ਕੁਝ ਨਹੀਂ ਮਿਲਣਾ।
ਜੀ ਭੱਟੀ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਅੱਜ, ਕਿਉਂਕਿ ਖਾਸ ਦਿਨ ਸੀਗਾ ਸਿੱਖਾਂ ਦੇ ਲਈ ਕਿ ਛੇ ਜੂਨ ਦਾ ਦਿਹਾੜਾ ਕਿਸ ਤਰੀਕੇ ਨਾਲ ਰਿਹਾ।
ਜੀ
ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਹਮੇਸ਼ਾ ਉਹਨਾਂ ਦੀਆਂ ਵੀ ਨਜ਼ਰਾਂ ਹੁੰਦੀਆਂ ਕਿ ਤਸਵੀਰਾਂ ਬਹੁਤ ਸਾਰੀਆਂ ਨਜ਼ਰ ਆਉਂਦੀਆਂ, ਪਰ ਉੱਥੇ ਹਕੀਕੀ ਰੂਪ ਦੇ ਵਿੱਚ ਵਾਪਰਿਆ ਕੀ ਹੈਗਾ ਉਹਨੂੰ ਸਮਝਣਾ ਬੇਹੱਦ ਜ਼ਰੂਰੀ ਸੀ। ਤੁਸੀਂ ਬੜੇ ਤਫਸੀਲ ਦੇ ਨਾਲ ਸਮਝਾਇਆ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।
ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀਗੇ, ਅਸੀਂ ਗੱਲਬਾਤ ਕਰਕੇ ਸਮਝ ਰਹੇ ਸੀਗੇ ਕਿ ਅੱਜ ਦਾ ਦਿਨ ਜਿਹੜਾ ਹੈਗਾ ਉਹ ਕਿਸ ਤਰੀਕੇ ਨਾਲ ਰਿਹਾ। ਅੱਜ ਤਮਾਮ ਸਿੱਖ ਸੰਗਤਾਂ ਵੱਖ-ਵੱਖ ਥਾਵਾਂ ਤੋਂ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੀਆਂ, ਜਿਹੜਾ ਤਮਾਮ ਘੱਲੂਘਾਰੇ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਮਨਾਇਆ ਗਿਆ। ਖਾਸ ਕਰਕੇ ਉਹ ਬਹੁਤ ਸਾਰੇ ਉਹ ਸ਼ਹੀਦਾਂ ਦੇ ਨਾਲ ਜੁੜੇ ਹੋਏ ਪਰਿਵਾਰ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਉਹ ਵੀ ਪਹੁੰਚੀਆਂ। ਤੇ ਨਾਲ ਦੀ ਨਾਲ ਇਹ ਵੀ ਜ਼ਰੂਰੀ ਸਮਝਣ ਵਾਲੀ ਚੀਜ਼ ਸੀ ਕਿ ਧਰਮੀ ਫੌਜੀ ਜਿਹੜੇ ਸਮੇਂ ਉਸ ਸਮੇਂ ਆਪਣੇ ਪੰਥ ਲਈ ਖੜੇ ਹੋਏ, ਜਿਨ੍ਹਾਂ ਨੇ ਆਪਣੀ ਨੌਕਰੀ ਦੀ ਪਰਵਾਹ ਨਾ ਕੀਤੀ, ਜਿਹੜੇ ਪੈਦਲ ਹੀ ਤੁਰ ਪਏ ਸੀਗੇ, ਕੋਈ ਲਖਨਊ ਦੇ ਵਿੱਚ ਸੀ, ਕੋਈ ਕਿਸੇ ਖਿੱਤੇ ਦੇ ਵਿੱਚ ਸੀਗਾ ਦੇਸ਼ ਦੇ, ਕੋਈ ਕਿਤੇ ਸੀਗਾ, ਤਾਂ ਉੱਥੋਂ ਜਦੋਂ ਪੈਦਲ ਹੀ ਤੁਰ ਪਏ ਤਾਂ ਉਹਨਾਂ ਨੂੰ ਰਾਹਾਂ ਦੇ ਵਿੱਚ ਰੋਕਣ ਦੀਆਂ ਕੋਸ਼ਿਸ਼ਾਂ ਹੋਈਆਂ, ਨਾ ਰੁਕੇ, ਪਰ ਫਿਰ ਵੀ ਉਹਨਾਂ ਦੀਆਂ ਹੀ ਫੌਜਾਂ ਦੇ ਜਿਹੜਾ ਫੌਜਾਂ ਲਈ ਕੰਮ ਕਰ ਰਹੇ ਸੀਗੇ, ਉਹਨਾਂ ਦੀਆਂ ਫੌਜਾਂ ਨੇ ਹੀ ਉਹਨਾਂ ਨੂੰ ਰੋਕ ਲਿਆ ਤੇ ਹਿਰਾਸਤ ਦੇ ਵਿੱਚ ਰੱਖਿਆ, ਜੇਲ੍ਹਾਂ ਦੇ ਵਿੱਚ ਡੱਕੀ ਰੱਖਿਆ। ਬੜੀ ਹੈਰਾਨ ਕਰਨ ਵਾਲੀ ਸਥਿਤੀ ਸੀ ਉਹ ਉਸ ਸਮੇਂ ਦੇ ਦੌਰਾਨ। ਤਾਂ ਅੱਜ ਉਹ ਪਰਿਵਾਰਕ ਮੈਂਬਰ ਉਹਨਾਂ ਦੇ, ਅੱਜ ਉਹ ਧਰਮੀ ਫੌਜੀ ਵੀ ਪਹੁੰਚੇ। ਹਾਲਾਂਕਿ ਬਾਅਦ ਵਿੱਚ ਉਹਨਾਂ ਦੀ ਸਾਰ ਕਿਹਨੇ ਲਈ ਕਿਹਨੇ ਨਹੀਂ ਲਈ, ਇਹ ਵੀ ਬੜੇ ਵੱਡੇ ਸਵਾਲ, ਬੜੇ ਵੱਡੇ ਸ਼ੰਕੇ ਹਮੇਸ਼ਾ ਉੱਠਦੇ ਰਹਿੰਦੇ ਨੇ। ਤਾਂ ਬਹੁਤ ਸਾਰੀਆਂ ਚੀਜ਼ਾਂ ਅੱਜ ਦੇ ਦਿਨ ਦੇਖਣ ਨੂੰ ਮਿਲੀਆਂ, ਪਰ ਗਨੀਮਤ ਇਹ ਰਹੀ ਕਿ ਕਤਲੋ ਗਾਰਤ ਜਿੱਦਾਂ ਦੀ ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖੀ ਹੈ, ਜਾਂ ਤਲਵਾਰਾਂ ਚੱਲਦੀਆਂ ਜਾਂ ਜੋ ਮਾਹੌਲ ਵਿਗੜਦਾ, ਉਸ ਤਰੀਕੇ ਨਾਲ ਮਾਹੌਲ ਵਿਗੜਨ ਤੋਂ ਬਚਾ ਰਿਹਾ। ਪਰ ਇਹਦੇ ਵਿੱਚ ਵੀ ਕਹਿੰਦੇ ਕਿ ਬਹੁਤ ਵੱਡੀਆਂ ਰਾਜਨੀਤਿਕ ਘੁੰਡੀਆਂ ਰਹੀਆਂ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਇਹ ਜਿਹੜੇ ਮਾਹੌਲ ਬਣਿਆ, ਜੋ ਜਿਸ ਤਰੀਕੇ ਨਾਲ ਅੱਜ ਦਾ ਦਿਨ ਰਿਹਾ, ਇਹਦੇ ਬਾਰੇ ਤੁਹਾਡੀਆਂ ਵੀ ਕੁਝ ਪ੍ਰਤੀਕਿਰਿਆਵਾਂ ਹੋਣਗੀਆਂ। ਤੁਸੀਂ ਆਪਣੇ ਉਹਨਾਂ ਸਵਾਲਾਂ ਨੂੰ ਜਾਂ ਉਹਨਾਂ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਵੱਖ-ਵੱਖ ਸੁਝਾਅ ਚੱਲ ਰਹੇ ਹੋਣਗੇ ਜਾਂ ਵੱਖ-ਵੱਖ ਟਿੱਪਣੀਆਂ ਚੱਲ ਰਹੀਆਂ ਹੋਣਗੀਆਂ, ਉਹਨਾਂ ਨੂੰ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।